ਸੰਗਰੂਰ 'ਚ ਭਾਨਾ ਸਿੱਧੂ ਦੀ ਰਿਹਾਈ ਲਈ ਦਿੱਤੇ ਜਾ ਰਹੇ ਧਰਨੇ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਕਈ ਆਗੂਆਂ ਨੂੰ ਹਿਰਾਸਤ 'ਚ ਲੈ ਲਿਆ ਹੈ। ਰੁਲਦੂ ਸਿੰਘ ਮਾਨਸਾ ਸਣੇ ਕਾਕਾ ਸਿੰਘ ਕੋਟੜਾ ਅਤੇ ਅਵਤਾਰ ਸਿੰਘ ਮਿੱਠੜੀ ਕਿਸਾਨ ਆਗੂ ਨੂੰ ਵੀ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਹੈ। ਪਰ ਇਸ ਦੌਰਾਨ ਪੰਜਾਬ ਪੁਲਿਸ ਅਤੇ ਕਿਸਾਨਾਂ ਵਿਚਾਲੇ ਝੜਪਾਂ ਵੀ ਦੇਖਣ ਨੂੰ ਮਿਲ ਰਹੀਆਂ ਨੇ। ਤਸਵੀਰਾਂ ਪਿੰਡ ਕੋਟੜਾ ਦੀਆਂ ਨੇ, ਜਿੱਥੇ ਜਦੋਂ ਪੁਲਿਸ ਕਾਕਾ ਸਿੰਘ ਮਿੱਠੜੀ ਨੂੰ ਅਰੈਸਟ ਕਰਨ ਪਹੁੰਚੀ ਤਾਂ ਕਿਸਾਨ ਆਗੂਆਂ ਨੇ ਪੁਲਿਸ ਦੀ ਗੱਡੀ ਦਾ ਘਿਰਾਓ ਕੀਤਾ ਅਤੇ ਮੌਕੇ ਤੇ ਹਾਲਾਤ ਬੇਕਾਬੂ ਹੁੰਦੇ ਨਜ਼ਰ ਆਏ। ਉਧਰ ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਤੋਂ ਬਾਅਦ ਕਿਸਾਨਾਂ ਨੇ ਕਈ ਸੜਕਾਂ ਨੂੰ ਜਾਮ ਕਰ ਦਿੱਤਾ ਹੈ। ਕਿਸਾਨਾਂ ਨੇ ਫਾਜ਼ਿਲਕਾ, ਮੰਡੀ ਕਲਾਂ ਅਤੇ ਬਰਨਾਲਾ ਰੋਡ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਅਤੇ ਆਵਾਜਾਈ ਬੰਦ ਕਰ ਦਿੱਤੀ ਗਈ ਹੈ। ਕਿਸਾਨਾਂ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਮੈਂ ਥੱਲੇ ਆ ਕੇ ਬਹਿ ਜਾਓ।
ਆ ਬਾਈ, ਇੱਥੇ ਆ, ਇੱਥੇ ਬੈਠਾ ਸੀ ਮੈਂ ਤਾਂ।
ਮੈਂ ਆਖਿਆ ਇਹਨਾਂ ਨੂੰ, ਮੈਂ ਕਿਹਾ ਇੱਧਰ ਬੈਠੋ। ਪੰਕਜ, ਕਹਿ ਬੰਦਿਆਂ ਨੂੰ।
ਬਹਿਨੇ, ਬਹਿਨੇ, ਜ਼ਰੂਰ ਬਹਿਨੇ। ਸਾਧਨ ਇੱਧਰੋਂ ਅੱਜ ਜ਼ਰੂਰੀ।
ਉਧਰ ਗ੍ਰਿਫਤਾਰੀ ਤੋਂ ਬਾਅਦ ਕਾਕਾ ਸਿੰਘ ਕੋਟੜਾ ਦਾ ਬਿਆਨ ਵੀ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਦੇ ਇਸ ਰਵੱਈਏ ਨੂੰ ਪੰਜਾਬੀਆਂ ਨਾਲ ਧੱਕੇਸ਼ਾਹੀ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਧਰਨਿਆਂ ਵਿੱਚੋਂ ਨਿਕਲੀ ਹੋਈ ਪਾਰਟੀ ਹੈ ਅਤੇ ਹੁਣ ਉਹੀ ਪਾਰਟੀ ਕਿਸਾਨਾਂ ਅਤੇ ਆਮ ਲੋਕਾਂ ਦੇ ਧਰਨਿਆਂ ਤੋਂ ਡਰੀ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਕਾ ਸਿੰਘ ਕੋਟੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਸੂਬਾ ਜਨਰਲ ਸਕੱਤਰ। ਅੱਜ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਹੈ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਦਾ, ਇਹਦੇ ਸਬੰਧ ਦੇ ਵਿੱਚ ਸਾਡੀਆਂ ਦੋਨੇ ਐਸਐਸਪੀਆਂ ਨਾਲ ਸੰਗਰੂਰ, ਬਠਿੰਡਾ, ਬਰਨਾਲਾ ਤੇ ਆਈਜੀ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ। ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ 3 ਤਰੀਕ ਤੋਂ ਪਹਿਲਾਂ ਪਹਿਲਾਂ ਭਾਨਾ ਸਿੱਧੂ ਨੂੰ ਬਿਨਾਂ ਸ਼ਰਤ ਰਿਹਾ ਕਰਾਂਗੇ, ਪਰ ਇਹਨਾਂ ਨੇ ਗੱਲਬਾਤ ਲਈ ਜਿਹੜੀ ਰਾਹ ਦਿਖਾਇਆ ਸੀ, ਉਹਦੇ ਅਮਲ ਦੂਜੇ ਲੋਟ ਕੀਤਾ ਹੈ ਕਿ 2 ਤਰੀਕ ਦੀ ਰਾਤ ਤੋਂ ਲੈ ਕੇ ਜਿੰਨੇ ਵੀ ਕਿਸਾਨ ਆਗੂ ਸ਼ਾਮਲ ਨੇ, ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕੀਤਾ ਹੋਇਆ ਹੈ, ਸੜਕਾਂ ਤੇ ਪੁਲਿਸ ਖੜ੍ਹਾਈ ਹੋਈ ਹੈ। ਪਰ ਮੁੱਖ ਮੰਤਰੀ ਭੁਲੇਖੇ ਦੇ ਵਿੱਚ ਹੈ। ਜੇ ਭਾਰਤ ਦੇ ਕਿਸਾਨ, ਪੰਜਾਬ ਦੇ ਕਿਸਾਨ ਉਸ ਹੰਕਾਰੀ ਪ੍ਰਧਾਨ ਮੰਤਰੀ ਨੂੰ ਤਿੰਨੇ ਕਾਲੇ ਕਾਨੂੰਨ ਰੱਦ ਕਰਵਾ ਸਕਦੇ ਹੈ, ਤਾਂ ਧਰਨਿਆਂ ਵਿੱਚੋਂ ਨਿਕਲੀ ਪਾਰਟੀ ਅੱਜ ਲੋਕਾਂ ਨੂੰ ਬੰਦ ਕਰਾਉਣ ਤੇ ਤੁਰੀ ਹੋਈ ਹੈ, ਜ਼ਬਰ ਤੇ ਰਾਹ ਤੇ ਤੁਰੀ ਹੋਈ ਹੈ। ਪਰ ਭੁਲੇਖੇ ਦੇ ਵਿੱਚ ਨਾ ਰਹੇ। ਜੇ ਲੋਕਾਂ ਨੇ ਬੀਜੇਪੀ ਦੇ ਮੰਤਰੀਆਂ ਨੂੰ ਘਰਾਂ ਚੋਂ ਨਹੀਂ ਨਿਕਲਣ ਦਿੱਤਾ, ਉਹਨਾਂ ਦੇ ਜਹਾਜ਼ ਨਹੀਂ ਉਤਰਨ ਦਿੱਤੇ, ਤਾਂ ਇਸ ਕਰਕੇ ਜਿੰਨੀ ਇਹਦੀ ਤਾਕਤ ਹੈ, ਉਨੀ ਉਹਨਾਂ ਦੇ ਕੋਲੇ ਹੈ ਨਹੀਂ। ਪਰ ਜੇ ਲੋਕ ਬੀਜੇਪੀ ਦਾ ਬਾਈਕਾਟ ਕਰ ਸਕਦੇ ਹੈ, ਤਾਂ ਜਿਹੜਾ ਮੁੱਖ ਮੰਤਰੀ ਬਣਿਆ ਹੋਇਆ ਧਰਨਿਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੇ 92 ਐਮਐਲਏ ਹੈ, ਭੁਲੇਖੇ ਦੇ ਵਿੱਚ ਨੇ ਕਿ ਲੋਕਾਂ ਨੂੰ ਘਰਾਂ 'ਚ ਬੰਦ ਕਰਕੇ, ਕੁੱਟ ਕੇ, ਕੇਸ ਪਾ ਕੇ, ਜੇਲ੍ਹਾਂ 'ਚ ਬੰਦ ਕਰਕੇ ਇਹਨਾਂ ਦੀ ਜ਼ੁਬਾਨ ਬੰਦ ਕਰ ਦਿਆਂਗੇ। ਇਹਦਾ ਜਿੰਨਾ ਵੀ ਨੁਕਸਾਨ ਹੈ, ਸਿਆਸੀ ਤੌਰ ਤੇ ਇਹ ਸਰਕਾਰ ਨੂੰ ਭੁਗਤਣਾ ਪੈਣਾ ਹੈ। ਮੈਂ ਸਾਰੇ ਪੰਜਾਬ ਦੇ ਲੜਨ ਵਾਲੇ ਲੋਕਾਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਹੜਾ ਅੱਜ 3 ਤਰੀਕ ਦਾ ਦਿੱਤਾ ਹੋਇਆ ਪ੍ਰੋਗਰਾਮ, ਚਾਹੇ ਕਿੰਨੀ ਵੀ ਫੋਰਸ ਲਾ ਲੇ, ਦਿੱਤੇ ਹੋਏ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵੋ ਤਾਂ ਸਰਕਾਰ ਦਾ ਭੁਲੇਖਾ ਦੂਰ ਕਰ ਸਕੀਏ, ਇਹ ਹੰਕਾਰ ਇਹਦਾ ਤੋੜ ਸਕੀਏ। ਤੇ ਆਉਣ ਵਾਲੇ ਦਿਨਾਂ ਵਿੱਚ ਉਹ ਦਿਨ ਦੂਰ ਨਹੀਂ, ਜੇ ਬੀਜੇਪੀ ਦਾ ਬਾਈਕਾਟ ਹੋ ਸਕਦਾ ਤੇ ਆਮ ਆਦਮੀ ਪਾਰਟੀ ਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਾਈਕਾਟ ਕਰਨਾ ਪੈਣਾ ਆਪਾਂ ਨੂੰ। ਇਸ ਕਰਕੇ ਮੈਂ ਸਾਰੇ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਅਪੀਲ ਕਰਦਾ ਕਿ ਭਾਨਾ ਸਿੱਧੂ ਨੂੰ ਰਿਹਾ ਕਰਾਉਣ ਵਾਸਤੇ ਦਿੱਤੇ ਹੋਏ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਦੱਸ ਦਈਏ ਕਿ ਸੰਗਰੂਰ ਵਿੱਚ ਭਾਨਾ ਸਿੱਧੂ ਦੀ ਰਿਹਾਈ ਲਈ ਤਮਾਮ ਕਿਸਾਨ ਜਥੇਬੰਦੀਆਂ ਸਣੇ ਭਾਨਾ ਸਿੱਧੂ ਦੇ ਸਮਰਥਕਾਂ ਵੱਲੋਂ ਸੰਗਰੂਰ 'ਚ ਮੁੱਖ ਮੰਤਰੀ ਰਿਹਾਇਸ਼ ਘੇਰਨ ਦਾ ਐਲਾਨ ਕੀਤਾ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਕੱਲ੍ਹ ਰਾਤ ਤੋਂ ਹੀ ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰਨਾ ਸ਼ੁਰੂ ਕਰ ਦਿੱਤਾ ਸੀ। Bureau report, Central Punjab TV.